ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ, ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ, ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ, ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ, ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ, ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਧੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਧੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ।
ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਧੀ ਮਨ ਧੀਰਾ, ਮੋਹਿਓ ਅਨੰਦ ਧੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਧੀ ਮਨ ਧੀਰਾ, ਮੋਹਿਓ ਅਨੰਦ ਧੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ।
ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਧੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਧੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ।
ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ।
ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਤੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ।
ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਧੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੇ ਆਸ ਪੁਨੀ। ਜੀਵੋ ਨਾਮ ਸੁਣੀ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁਨੀ। ਰਹਾਉ। ਪੇਰ ਗਏ ਬਾਂਦੀ ਮਨ ਧੀਰਾ, ਮੋਹਿਓ ਅਨੰਦ ਧੁਨੀ। ਉਪਜਿਓ ਚਾਉ ਮਿਲਣ ਪ੍ਰਭ ਪ੍ਰੀਤਮ, ਰਹਿਣ ਨ ਜਾਏ ਖਿਨੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰਹਿ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੈ ਅਨੇਕ ਮੁਨੀ। ਆਂਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।